ਫਗਵਾੜਾ ਵਿੱਚ ਸਰਬ ਸ਼ਕਤੀ ਸੈਨਾ ਵੱਲੋਂ ਇੱਕ ਮੀਟਿੰਗ ਕੀਤੀ ਗਈ ਤੇ ਜਿਸ ਦੀ ਅਗਵਾਈ ਅਵਤਾਰ ਪੰਮਾ, ਪੰਜਾਬ ਉਪ ਪ੍ਰਧਾਨ ਨੇ ਕੀਤੀ। ਇਸ ਮੀਟਿੰਗ ਵਿੱਚ ਬਲਜੀਤ ਭੁੱਲਾਰਾਈ, ਦਿਹਾਤੀ ਪੰਜਾਬ ਪ੍ਰਧਾਨ, ਦਿਨੇਸ਼ ਬਾਂਸਲ, ਜ਼ਿਲ੍ਹਾ ਪ੍ਰਧਾਨ ਆਦਿ ਹਾਜ਼ਰ ਸਨ। ਇਸ ਮੀਟਿੰਗ ਵਿੱਚ ਉਹਨਾਂ ਨੇ ਨਾਰੀ ਸ਼ਕਤੀ ਸੈਨਾ ਦਾ ਗਠਨ ਕੀਤਾ, ਜਿਸ ਵਿੱਚ ਅਨਜੁ ਖੁਰਾਨਾ ਨੂੰ ਜ਼ਿਲ੍ਹਾ ਪ੍ਰਮੁੱਖ ਪ੍ਰਧਾਨ, ਜਸਵੰਤ ਕੌਰ ਸ਼ਹਿਰੀ ਪ੍ਰਧਾਨ, ਪਰਮਜੀਤ ਜ਼ਿਲ੍ਹਾ ਦਿਹਾਤੀ ਪ੍ਰਧਾਨ ਨਿਯੁਕਤ ਕੀਤਾ ਗਿਆ। PHAGWARA EXPRESS NEWS LIVE ਤੋਂ ਵਿਨੋਦ ਸ਼ਰਮਾ ਦੇ ਨਾਲ ਚਾਹਤ ਸਖੂਜਾ ਦੀ ਰਿਪੋਰਟ।
ਸ਼ਕਤੀ ਸੈਨਾ ਭਾਰਤ ਦਾ ਵਿਸਤਾਰ ਕਰਦੇ ਹੋਏ ਸਾਡੇ ਜਿਹੜੇ ਰਾਸ਼ਟਰੀ ਪ੍ਰਧਾਨ ਆ ਨੀਰਜ ਸੇਠੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਫਗਵਾੜਾ ਦੇ ਵਿੱਚ ਅਸੀਂ ਆਪਣੀ ਪਾਰਟੀ ਦਾ ਵਿਸਤਾਰ ਕਰਦੇ ਹੋਏ ਨਾਰੀ ਸ਼ਕਤੀ ਦਾ ਗਠਨ ਕੀਤਾ ਆ, ਜਿਹਦੇ ਵਿੱਚ ਜ਼ਿਲ੍ਹਾ ਪ੍ਰਮੁੱਖ ਸਾਡੇ ਅਨਜੂ ਖੁਰਾਨਾ ਜੀ, ਉਹਨਾਂ ਦੇ ਨਾਲ ਅਸੀਂ ਦਿਹਾਤੀ ਪ੍ਰਧਾਨ ਔਰ ਸ਼ਹਿਰੀ ਪ੍ਰਧਾਨ, ਲੇਡੀਜ਼ ਵਿੰਗ ਜਿਹੜਾ ਬਣਾਇਆ ਆ। ਔਰ ਅਸੀਂ ਇਹਨਾਂ ਨੂੰ ਤੋਂ ਪੂਰੀ ਆਸ ਕਰਦੇ ਹਾਂ ਕਿ ਇਹ ਪੂਰੀ ਨਾਰੀ ਸ਼ਕਤੀ ਦਾ ਗਠਨ ਕਰਦੇ ਹੋਏ ਫਗਵਾੜੇ ਦੇ ਵਿੱਚ ਪੂਰੇ ਸਮਾਜ ਸੇਵਾ ਦੇ ਕੰਮ ਕਰਨਗੇ, ਸਾਡੇ ਨਾਲ ਮੋਢੇ ਨਾਲ ਮੋਢਾ ਜੁੜਾ ਕੇ ਕੰਮ ਕਰਨਗੇ ਔਰ ਅਸੀਂ ਇਹਨਾਂ ਦਾ ਵੀ ਹਰ ਵੇਲੇ ਪੂਰੇ ਜ਼ੋਰ ਸ਼ੋਰ ਦੇ ਨਾਲ, ਤਨ ਮਨ ਧਨ ਦੇ ਨਾਲ ਸਾਥ ਦੇਵਾਂਗੇ। ਧੰਨਵਾਦ।
ਖੁਰਾਨਾ ਅੱਜ ਸਰਵ ਸ਼ਕਤੀ ਸੈਨਾ ਵੱਲੋਂ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤੀ ਗਈ ਹਾਂ ਤੇ ਨਾਲ ਮੇਰੀਆਂ ਸਾਰੀਆਂ ਭੈਣਾਂ ਬੀਬੀ ਜਸਵੰਤ ਕੌਰ ਸਿਟੀ ਪ੍ਰਧਾਨ, ਪਰਮਜੀਤ ਕੌਰ ਜ਼ਿਲ੍ਹਾ ਦਿਹਾਤੀ ਪ੍ਰਧਾਨ ਨਾਲ ਮੇਰੇ ਨਿਯੁਕਤ ਕੀਤੀਆਂ ਗਈਆਂ ਹਨ ਤੇ ਅਸੀਂ ਸਾਰੀਆਂ ਭੈਣਾਂ ਮਿਲ ਕੇ ਆਪਣੇ ਫਗਵਾੜੇ ਦੀ ਸ਼ਾਨ ਵਿੱਚ ਵੱਧ ਤੋਂ ਵੱਧ ਨਾਲ ਜਨਾਨੀਆਂ ਜੋੜ ਕੇ ਸਾਰਾ ਕੰਮ ਕਰਾਂਗੇ ਤੇ ਲੋਕ ਭਲਾਈ ਦਾ ਕੰਮ ਕਰਾਂਗੇ।